ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਇੱਕ ਵਾਰ ਫੇਰ ਤੋਂ ਟਰੈਕਟਰ ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ ਫੇਸਬੁੱਕ ਪੇਜ ਖੇਤੀਬਾੜੀ ਦੇ ਸੰਦਾਂ ਦਾ ਕਾਰੋਬਾਰ। ਅੱਜ ਅਸੀਂ ਲੈ ਕੇ ਆਏ ਹਾਂ ਜੀ ਟਰਾਲੀ ਵਿਕਾਊ ਆ 12x7 ਦੀ, ਰੇਟ 1,30,000, ਡਬਲ ਟੈਰੀ, ਵਧੀਆ ਬਿੱਡ ਲੱਗੇ ਨੇ, ਸਾਫ਼ ਕੰਡੀਸ਼ਨ, ਫੁੱਲ ਹੈਵੀ, ਏਰੀਆ ਜਲੰਧਰ। 1,30,000 ਰੁਪਏ ਰੇਟ ਰੱਖਿਆ ਗਿਆ, 12x7 size ਹੈ। 95926 53067 ਇਸ ਨੰਬਰ ਤੇ ਫੋਨ ਕਰਕੇ ਟਰਾਲੀ ਤੁਸੀਂ 1,30,000 ਰੁਪਏ ਚ ਖਰੀਦ ਸਕਦੇ ਹੋ। ਪਹਿਲੇ ਸੂਏ ਸੂਣ ਵਾਲੀ ਖੀਰੀ ਵੱਛੀ ਵਿਕਾਊ ਹੈ ਜੀ। ਪਹਿਲੇ ਸੂਏ ਸੂਣ ਵਾਲੀ ਖੀਰੀ ਵੱਛੀ ਵਿਕਾਊ ਹੈ। ਰੇਟ ਵੀਰ ਨੇ ਦੱਸਿਆ ਨਹੀਂ ਜੀ, ਏਰੀਆ ਮਲੇਰਕੋਟਲਾ, ਰੇਟ ਤੁਸੀਂ ਫੋਨ ਤੇ ਹੀ ਪਤਾ ਕਰ ਸਕਦੇ ਹੋ ਤੇ ਫੋਨ ਨੰਬਰ ਨੋਟ ਕਰ ਲਓ ਜੀ, 8289986005। ਇਸ ਨੰਬਰ ਤੇ ਕਾਲ ਕਰਕੇ ਤੁਸੀਂ ਪਹਿਲੇ ਸੂਏ ਸੂਣ ਵਾਲੀ ਖੀਰੀ ਵੱਛੀ ਦਾ ਰੇਟ ਪੁੱਛ ਕੇ ਖਰੀਦ ਸਕਦੇ ਹੋ। ਪੋਲੋ ਗੱਡੀ ਵਿਕਾਊ ਹੈ ਜੀ, 2012 ਮਾਡਲ, ਏਰੀਆ ਅੰਮ੍ਰਿਤਸਰ ਹੈ ਜੀ। ਕੋਈ ਕਮੀ ਪੇਸ਼ੀ ਨਹੀਂ, ਕੋਈ ਨੁਕਸ ਨਹੀਂ, ਕੋਈ ਕਮੀ ਪੇਸ਼ੀ ਨਹੀਂ ਹੈਗੀ। ਮਾਲਕ ਵੀਰ ਨੇ ਫੁੱਲ ਗਰੰਟੀ ਤੇ ਕਾਗਜ਼ ਵਗੈਰਾ ਸਾਰਾ ਕੁਝ ਓਕੇ ਹੈ ਜੀ। ਰੇਟ ਮੰਗਿਆ ਜੀ 2 ਲੱਖ ਰੁਪਇਆ। 99140 83152 ਇਹ ਨੰਬਰ ਹੈ। ਇਸ ਨੰਬਰ ਤੇ ਫੋਨ ਕਰਕੇ ਪੋਲੋ ਗੱਡੀ 2012 ਮਾਡਲ 2 ਲੱਖ ਰੁਪਏ ਦੇ ਵਿੱਚ ਤੁਸੀਂ ਇਸ ਗੱਡੀ ਨੂੰ ਖਰੀਦ ਸਕਦੇ ਹੋ। Sonalika 55 tractor ਵਿਕਾਊ ਆ, 2002 ਮਾਡਲ। Sonalika 55 tractor ਵਿਕਾਊ ਆ, 2002 ਮਾਡਲ, ਡਬਲ ਕਲੱਚ, tyre ਨਵੇਂ ਨੇ ਚਾਰੇ, ਨਿਊ ਸਰਵਿਸ, ਫੁੱਲ ਗਰੰਟੀ। 2,65,000 ਰੁਪਏ ਦਾ ਰੇਟ ਰੱਖੇ ਗਏ ਜੀ, 2,65,000 ਰੇਟ ਰੱਖੇ ਗਏ, ਨਵੀਂ ਸਰਵਿਸ, ਫੁੱਲ ਗਰੰਟੀ। 99887 74030 ਇਸ ਨੰਬਰ ਤੇ ਫੋਨ ਕਰਕੇ Sonalika 55 tractor ਤੁਸੀਂ ਖਰੀਦ ਸਕਦੇ ਹੋ। ਕੋਠੀ ਰੈਂਟ ਤੇ ਚਾਹੀਦੀ ਹੈ ਜੀ ਇਹਨਾਂ ਵੀਰਾਂ ਨੂੰ ਲੋਕਲ ਬਰਨਾਲੇ ਏਰੀਏ ਦੇ ਵਿੱਚ, ਲੋਕਲ ਬਰਨਾਲੇ ਏਰੀਏ ਦੇ ਵਿੱਚ ਕੋਠੀ ਰੈਂਟ ਤੇ ਚਾਹੀਦੀ ਹੈ। 9592926392, 97816 55937, ਇਹਨਾਂ ਦੋਨਾਂ ਨੰਬਰਾਂ ਤੇ ਸੰਪਰਕ ਕਰੋ। ਨਿਊ ਦੀਪ ਤੂੜੀ ਵਾਲਾ ਰੀਪਰ ਵਿਕਾਊ ਹੈ ਜੀ, 2017 ਮਾਡਲ ਹੈ, 1,85,000 ਰੇਟ ਮੰਗਿਆ। ਏਰੀਆ ਜੀ ਰਸੂਲਪੁਰ ਮਲਾ, ਲੁਧਿਆਣਾ। ਮਾਲਕ ਬਾਹਰ ਹੈ, ਤੁਸੀਂ WhatsApp ਰਾਹੀਂ ਕਾਲ ਕਰੋ। 8427568676 ਇਸ ਨੰਬਰ ਤੇ ਫੋਨ ਕਰਕੇ ਨਿਊ ਦੀਪ ਤੂੜੀ ਵਾਲਾ ਰੀਪਰ 1,85,000 ਰੁਪਏ ਦੇ ਵਿੱਚ ਤੁਸੀਂ ਇਸ ਨੂੰ ਖਰੀਦ ਸਕਦੇ ਹੋ ਤੇ ਕੰਡੀਸ਼ਨ ਤੁਹਾਡੇ ਸਾਹਮਣੇ ਹੈ। Yamaha RX 135 motorcycle ਵਿਕਾਊ ਹੈ ਜੀ, 1994 ਮਾਡਲ, RC ਨਹੀਂ ਹੈਗੀ, ਪੰਜਾਬ ਨੰਬਰ ਹੈ। ਇੰਜਨ ਦਾ ਇੰਜਣ ਗੇਅਰ ਦਾ ਓਕੇ ਹੈ ਜੀ, ਸਾਰਾ ਕੰਮ ਕਰਵਾਇਆ ਹੋਇਆ। ਰੇਟ ਹੈ 27,000। ਏਰੀਆ ਪਿੰਡ ਭਦੌੜ ਬਰਨਾਲਾ, ਏਰੀਆ ਜੀ ਪਿੰਡ ਭਦੌੜ ਬਰਨਾਲਾ। 9465412940 ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। Eicher 241 tractor ਵਿਕਾਊ ਹੈ ਜੀ, 2015 ਮਾਡਲ, ਪੰਜਾਬ ਨੰਬਰ, ਏਰੀਆ ਪਿੰਡ ਧੌਲਾ ਮੁਕਤਸਰ ਨੇੜੇ ਮਲੋਟ। ਰੇਟ ਹੈਗਾ ਜੀ ਇਹਦਾ 2,55,000, 1700 ਘੰਟਾ ਚੱਲਿਆਗਾ। 8427465074 ਇਸ ਨੰਬਰ ਤੇ ਫੋਨ ਕਰਕੇ ਤੁਸੀਂ Eicher 241 tractor 2015 model 2,55,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। 11 ਬਾਈ 6 ਦੀਆਂ ਦੋ ਟਰਾਲੀਆਂ ਤੂੜੀ ਵਾਲੀਆਂ ਕਿਰਾਏ ਤੇ ਦੇਣੀਆਂ ਨੇ ਜੀ। ਏਰੀਆ ਖਮਾਣੋ। 73559 43497, 95928 96549, ਇਹਨਾਂ ਦੋਨਾਂ ਨੰਬਰਾਂ ਤੇ ਸੰਪਰਕ ਕਰੋ। ਜੇਕਰ ਕਿਸੇ ਵੀ ਵੀਰ ਨੂੰ 11 ਬਾਈ 6 ਦੀਆਂ ਜਾਲੀ ਵਾਲੀਆਂ ਟਰਾਲੀਆਂ ਕਿਰਾਏ ਤੇ ਚਾਹੀਦੀਆਂ ਹੋਣ ਤਾਂ ਸੰਪਰਕ ਕਰ ਸਕਦੇ ਹੋ ਜੀ ਇਹਨਾਂ ਵੀਰਾਂ ਦੇ ਨਾਲ। ਬਲਕਾਰ 654 combine ਵਿਕਾਊ ਹੈ ਜੀ, 2020 ਮਾਡਲ, ਪੇਟੀ ਬੰਦ ਇੰਜਣ, ਏਰੀਆ ਸ਼ਾਹਕੋਟ। ਰੇਟ ਹੈ ਜੀ 16 ਲੱਖ ਰੁਪਏ, 16 ਲੱਖ ਰੁਪਏ ਰੇਟ ਰੱਖਿਆ ਗਿਆ। ਪੇਟੀ ਬੰਦ ਇੰਜਣ ਹੈ ਜੀ। ਬਲਕਾਰ 654 combine ਵਿਕਾਊ ਹੈ ਜੀ, 2020 ਮਾਡਲ, ਰੇਟ ਹੈ ਜੀ 16 ਲੱਖ ਰੁਪਏ। 78742 57978 ਇਸ ਨੰਬਰ ਤੇ ਫੋਨ ਕਰਕੇ ਤੁਸੀਂ combine ਨੂੰ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜੀ, ਕਮੈਂਟ ਕਰਕੇ ਜਰੂਰ ਦੱਸੋ। ਜੇਕਰ ਪਸੰਦ ਆਈ ਤਾਂ ਵੱਧ ਤੋਂ ਵੱਧ ਸ਼ੇਅਰ ਕਰਿਓ। ਮਹਿੰਦਰਾ 444 tractor ਵਿਕਾਊ, 1980 model, Punjab number, area Ludhiana, rate 1,05,000, 1,05,000 ਰੁਪਏ ਰੇਟ ਰੱਖਿਆ ਗਿਆ। 1980 ਮਾਡਲ ਮਹਿੰਦਰਾ 444 tractor ਵਿਕਾਊ ਹੈ ਜੀ, ਲੁਧਿਆਣੇ ਏਰੀਆ ਦੇ ਵਿੱਚ ਖੜਾ, ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ। ਪੰਜਾਬ ਨੰਬਰ ਹੈ। 99688 93982 ਇਸ ਨੰਬਰ ਤੇ ਫੋਨ ਕਰਕੇ ਮਹਿੰਦਰਾ 444 tractor 1,05,000 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। 13 6 28 ਦੇ tyre ਵਿਕਾਊ ਨੇ ਨਵੇਂ। ਏਰੀਆ ਹੈਗਾ ਜੀ ਸਾਹੂਵਾਸ ਚਰਖੀ ਦਾਦਰੀ ਹਰਿਆਣਾ। 90531 54 ਪੂਰਾ 100 ਇਸ ਨੰਬਰ ਤੇ ਫੋਨ ਕਰਕੇ 13 6 28 ਦੇ ਨਵੇਂ tyre ਤੁਸੀਂ ਰੇਟ ਵਗੈਰਾ ਪੁੱਛ ਕੇ ਖਰੀਦ ਸਕਦੇ ਹੋ। ਤੇ ਜਿਹੜੇ ਵੀਰ ਇਸ ਟਾਈਮ ਵੀਡੀਓ ਨੂੰ ਦੇਖ ਰਹੇ, ਉਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਉਮੀਦ ਹੈ ਜੀ ਤੁਸੀਂ ਅੱਗੇ ਤੋਂ ਵੀ ਐਦਾਂ ਹੀ ਸਪੋਰਟ ਕਰੋਗੇ ਚੈਨਲ ਨੂੰ। 15 ਕਿੱਲੇ ਜ਼ਮੀਨ ਵਿਕਾਊ ਹੈ ਜੀ, ਦੋ ਮੋਟਰਾਂ, ਦੋ ਨਹਿਰਾਂ ਦੇ ਨਾਲ, ਖਾਸ ਨੰਬਰ, ਪਿੰਡ ਦੇ ਜਮਾ ਨੇੜੇ, ਬਹੁਤ ਵਧੀਆ ਮਕਾਨ ਬਣਿਆ ਵਿੱਚ, ਸੜਕ ਤੋਂ 7 ਕਿੱਲੇ ਦੂਰ ਹੈ ਜੀ। ਚਾਰ ਕਰਮਾਂ ਦਾ ਵੱਡਾ ਰਾਹ, 70,000 ਨੂੰ ਵਾਹਣ ਠੇਕੇ ਤੇ ਲੱਗਦਾ। ਏਰੀਆ ਜੀ ਪਿੰਡ ਮੌਜਗੜ੍ਹ ਡੱਬ ਵਾਲੀ। 8704472873, ਦੂਜੇ ਨੰਬਰ 9416590737। ਇਹਨਾਂ ਦੋਨਾਂ ਨੰਬਰਾਂ ਤੇ ਕਾਲ ਕਰਕੇ ਤੁਸੀਂ 15 ਕਿੱਲੇ ਜ਼ਮੀਨ ਹੈ ਜਿਹੜੀ ਖਰੀਦ ਸਕਦੇ ਹੋ। ਐਡ ਕਰਵਾਉਣ ਦੇ ਲਈ ਸਾਡਾ WhatsApp number ਹੈ ਜੀ 9877988446। ਇਸ ਨੰਬਰ ਤੇ 5 ਤੋਂ 7 ਫੋਟੋਆਂ, ਪ੍ਰੋਪਰ ਵੀਡੀਓ, ਸਾਰੀ ਜਾਣਕਾਰੀ ਤੁਸੀਂ ਇਸ ਨੰਬਰ ਤੇ WhatsApp ਕਰ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀ ਹੈ tractor mela channel and Facebook page ਖੇਤੀਬਾੜੀ ਦੇ ਸੰਦਾਂ ਦੇ ਕਾਰੋਬਾਰ ਤੇ ਲਾਈ ਜਾਊਗੀ ਜੀ। ਤੇ ਜੇਕਰ ਕੋਈ ਵੀ ਵੀਰ ਸਪੈਸ਼ਲ ਐਡ ਕਰਵਾਉਣ ਦਾ ਚਾਹਵਾਨ ਹੋਵੇ, ਕਿਸੇ ਵੀ ਤਰ੍ਹਾਂ ਦਾ ਬਿਜ਼ਨਸ ਹੋਵੇ ਜਾਂ ਕੋਈ ਵੀ ਕਿੱਤੇ ਕਾਰੋਬਾਰ ਦੀ ਤੁਸੀਂ ਐਡ ਕਰਵਾਉਣਾ ਚਾਹੁੰਦੇ ਹੋ, ਤਾਂ ਸਾਡਾ WhatsApp number ਤੇ ਤੁਸੀਂ ਇਸ ਤੇ ਕਾਲ ਕਰਕੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ। 9877988446, ਇਸ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਸਪੈਸ਼ਲ ਐਡ ਕਰਵਾਉਣ ਦੇ ਲਈ। ਚਾਹੇ ਉਹ ਕਾਰੋਬਾਰ ਕਿਸੇ ਵੀ ਤਰ੍ਹਾਂ ਦਾ ਹੋਵੇ, ਕੋਈ ਬਿਜ਼ਨਸ ਹੈ, ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਆ ਕਰੋ ਜੀ ਤੇ ਕਮੈਂਟ ਕਰਕੇ ਸੁਝਾਅ ਸਾਨੂੰ ਜ਼ਰੂਰ ਦਿਆ ਕਰੋ। ਰੇਟ ਮਾਰਕੀਟ ਦੇ ਹਿਸਾਬ ਨਾਲ ਰੱਖਿਆ ਕਰੋ ਜੀ। ਕਈ ਵਾਰੀ ਵੀਰ ਵਧਾ ਚੜਾ ਕੇ ਪਾ ਦਿੰਦੇ ਨੇ, ਇਸ ਕਰਕੇ ਕੋਈ ਚੀਜ਼ ਜਲਦੀ ਸੇਲ ਨਹੀਂ ਹੁੰਦੀ। ਸੋ ਵੀਰਾਂ ਨੂੰ ਬੇਨਤੀ ਹੈ, ਰੇਟ ਮਾਰਕੀਟ ਦੇ ਹਿਸਾਬ ਨਾਲ ਹੀ ਰੱਖਿਆ ਕਰੋ ਜੀ, ਤਾਂ ਕਿ ਆਸਾਨੀ ਦੇ ਨਾਲ ਘਰ ਬੈਠੇ ਤੁਹਾਡੀ ਹਰ ਇੱਕ ਚੀਜ਼ ਜਲਦੀ ਤੋਂ ਜਲਦੀ ਸੇਲ ਹੋ ਸਕੇ। ਤੇ ਉਹਨਾਂ ਵੀਰਾਂ ਨੂੰ ਵੀ ਬੇਨਤੀ ਹੈ ਜੀ, ਕਈ ਵਾਰੀ ਵੀਰ ਰੇਟ ਨਹੀਂ ਦੱਸਦੇ, ਕੋਈ ਏਰੀਆ ਨਹੀਂ ਦੱਸਦੇ। ਸੋ ਵੀਰਾਂ ਨੂੰ ਬੇਨਤੀ ਹੈ ਜੀ, ਜਾਣਕਾਰੀ ਸਾਰੀ ਦੱਸਿਆ ਕਰੋ, ਪ੍ਰੋਪਰ ਜਾਣਕਾਰੀ ਭੇਜਿਆ ਕਰੋ ਜੀ। ਅਸੀਂ ਬਾਰ-ਬਾਰ ਹਰੇਕ ਵੀਡੀਓ ਦੇ ਵਿੱਚ ਬੋਲਦੇ ਹਾਂ ਕਿ ਪ੍ਰੋਪਰ ਜਾਣਕਾਰੀ ਭੇਜਣਾ ਜ਼ਰੂਰੀ ਹੈ ਜੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਜੀ। ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ ਇਸੇ ਤਰ੍ਹਾਂ। ਜਲਦੀ ਮਿਲਾਂਗੇ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ, ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।